ਮੇਰਾ ਨਾਮ ਡਾਕਟਰ ਕੁਲਦੀਪ ਕੌਰ ਰੰਧਾਵਾ, ਮੈਂ five river heart association team ਦੀ ਡਾਕਟਰ ਹਾਂ, ਜੋ ਕਿ ਬਹੁਤ ਹੀ ਲੰਬੇ ਸਮੇਂ ਤੋਂ, ਜਦੋਂ ਤੋਂ ਇਹ ਅ, ਧਰਨਾ ਚੱਲ ਰਿਹਾ, ਤੇਰਾਂ ਫਰਵਰੀ ਤੋਂ ਆਪਣੀਆਂ ਸੇਵਾਵਾਂ ਇੱਥੇ ਅ, ਦੇ ਰਹੀ ਹੈ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਚੈੱਕਅਪ ਕਰ ਰਹੀ ਹੈ। ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਆਪਾਂ ਗੱਲ ਕਰੀਏ, ਲੈਬ ਲੈਬ ਵਰਕ ਜਿਹੜਾ ਹੈਗਾ, ਉਹਦੇ ਵਿੱਚ ਪ੍ਰੋਲੋਂਗ ਸਟਾਰਵੇਸ਼ਨ ਕਰਕੇ ਉਹਨਾਂ ਦੀਆਂ ਕੀਟੋਨ ਬਾਡੀਜ਼ ਕਾਫੀ ਜ਼ਿਆਦਾ ਆਈਆਂ ਨੇ, ਜੋ ਇਹ ਦੱਸਦੀ ਹੈ ਕਿ ਉਹਨਾਂ ਦੀ ਬਾਡੀ ਦੇ ਵਿੱਚ ਉਹ ਇੱਕ ਆਪਣਾ last source of energy use ਕਰ ਰਹੇ ਹੈ। ਜੇ ਫਰਸਟ ਗਲੂਕੋਸ ਹੈ, ਉਹ ਆਊਟਸਾਈਡ ਫੂਡ ਲੈ ਨਹੀਂ ਰਹੇ, ਉਸ ਤੋਂ ਬਾਅਦ ਫੈਟ ਉਹਨਾਂ ਨੇ ਯੂਟਿਲਾਈਜ਼ ਕਰ ਲਈ, ਹੁਣ ਉਹ ਮਸਲ ਪ੍ਰੋਟੀਨ ਨੂੰ ਤੋੜ ਰਿਹਾ ਤੇ ਉਹ ਕੀਟੋਨ ਬਾਡੀਜ਼ ਬਣ ਰਹੀਆਂ ਨੇ, ਕਿ ਇੱਕ ultimately end source of energy use ਕਰ ਰਿਹਾ ਹੈ, ਕਿ ਉਹ ਕੁਝ ਵੀ ਖਾ ਪੀ ਨਹੀਂ ਰਹੇ, ਸਿਰਫ ਉਹ ਪਾਣੀ ਪੀ ਰਹੇ ਨੇ। ਤੇ ਉਹਨਾਂ ਦੇ ਲਿਵਰ ਫੰਕਸ਼ਨ ਟੈਸਟ ਤੇ ਉਹਨਾਂ ਦੇ ਜਿਹੜੇ ਕਿਡਨੀ ਫੰਕਸ਼ਨ ਟੈਸਟ ਨੇ, ਉਹ ਵੀ ਥੋੜੀ ਜਿਹੀ ਰਿਪੋਰਟਸ ਜਿਹੜੀਆਂ ਉਹ ਅਪ ਡਾਊਨ ਆਉਂਦੀਆਂ ਰਹਿੰਦੀਆਂ ਨੇ। ਉਹਨਾਂ ਦਾ ਬਲੱਡ ਪ੍ਰੈਸ਼ਰ ਨਹੀਂ ਸਟੇਬਲ ਰਹਿੰਦਾ, ਕਦੇ ਬਹੁਤ ਹੀ ਲੋ ਹੋ ਜਾਂਦਾ, ਯੂਜੂਅਲੀ ਲੋ ਹੁੰਦਾ, ਬਟ ਕੱਲ ਜਦੋਂ ਉਹਨਾਂ ਨੇ ਸਪੀਚ ਦਿੱਤੀ ਤਾਂ ਇੱਕਦਮ ਇੰਨੇ ਜੋਸ਼ ਨਾਲ ਉਹਨਾਂ ਨੇ ਸਪੀਚ ਦਿੱਤੀ ਕਿ ਉਹਨਾਂ ਦਾ ਇੱਕਦਮ ਬੀਪੀ ਸ਼ੂਟ ਕਰ ਗਿਆ। ਤਾਂ ਕਿਉਂਕਿ ਉਹ ਇੰਨੇ ਵੀਕ ਸੀਗੇ, ਤਾਂ ਉਹਨਾਂ ਦੀ ਸਿਹਤ ਇੰਨੇ ਕਮਜ਼ੋਰ ਸੀ, ਤਾਂ ਉਹ ਉਹਨਾਂ ਦੀ ਬਾਡੀ ਨੂੰ ਇੱਕ ਸਟ੍ਰੈਸ ਰਿਸਪੌਂਸ ਦਿੱਤਾ ਕਿ ਉਹਨਾਂ ਦਾ ਬੀਪੀ ਸ਼ੂਟ ਕਰ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਕੱਲ ਮੈਂ ਦੇਖਿਆ ਉਹਨਾਂ ਨੂੰ ਕਿ ਉਹ ਬੜੇ ਬੜੇ ਜੋਸ਼ ਨਾਲ ਉਹਨਾਂ ਨੇ ਗੱਲ ਕੀਤੀ। ਜੇ ਅਸੀਂ ਉਹਨੂੰ ਕੰਪੇਅਰ ਕਰੀਏ ਕਿ ਜਦੋਂ ਅਸੀਂ ਉਹਨਾਂ ਦਾ ਰੋਜ਼ ਚੈੱਕਅਪ ਕਰਨ ਜਾਂਦੇ ਸੀ ਤਾਂ ਉਹ ਬਹੁਤ ਹੀ ਮੱਧਮ ਜਿਹੀ ਆਵਾਜ਼ ਦੇ ਵਿੱਚ ਬੋਲਦੇ ਸੀ, ਜਿੰਨਾ ਕੁ ਲੋੜ ਸੀ ਉਨੀ ਕੁ ਗੱਲ ਕਰਦੇ ਸੀ। ਪਰ ਕੱਲ ਜਦ ਸਟੇਜ ਤੇ ਉਹਨਾਂ ਨੇ ਇੰਨੇ ਲੋਕਾਂ ਦਾ ਇਕੱਠ ਦੇਖਿਆ, ਇੰਨੀ ਇੰਨੇ ਲੋਕ ਉਹਨਾਂ ਦੇ ਲਈ ਖੜੇ ਦੇਖੇ, ਤਾਂ ਉਹਨਾਂ ਦੇ ਵਿੱਚ ਜਿਹੜਾ ਹੌਸਲਾ ਸੀ ਤੇ ਉਹਨਾਂ ਦੀ ਜਿਹੜੀ will power ਸੀ, ਉਹ ਦੁੱਗਣੀ ਚੌਗਣੀ ਹੋ ਗਈ ਤੇ ਉਹਨਾਂ ਨੇ ਇੰਨੀ ਉੱਚੀ ਤੇ ਇੰਨੇ ਜੋਸ਼ ਨਾਲ ਗੱਲ ਕੀਤੀ ਕਿ ਸ਼ਾਇਦ ਦੇਖ ਕੇ ਤੁਸੀਂ ਇਹ ਕਹਿ ਸਕਦੇ ਹੋ ਕਿ ਵੀ ਜਗਜੀਤ ਸਿੰਘ ਤਾਂ ਉਦਾਂ ਹੀ ਲੱਗ ਰਹੇ ਨੇ ਕਿ ਉਹਨਾਂ ਦੀ ਸਿਹਤ ਬਹੁਤ ਸਹੀ ਹੈ। ਪਰ ਜੇ ਅਸੀਂ ਉਹਨਾਂ ਨੂੰ ਉਹਨਾਂ ਦੇ ਕਮਰੇ ਦੇ ਵਿੱਚ ਉਹਨਾਂ ਨੂੰ ਦੇਖੀਏ, ਸਰੀਰਕ ਪੱਖੋਂ ਬਹੁਤ ਹੀ ਕਮਜ਼ੋਰ ਨੇ ਉਹ, ਬਹੁਤ ਹੀ ਜਿਵੇਂ ਨੀਂਦ ਵਾਲੇ ਡਰਾਊਜ਼ੀ ਡਿਜ਼ੀ ਫੇਸ 'ਚ ਹੁੰਦੇ ਨੇ। ਜੇ ਆਪਾਂ ਜਾਂਦੇ ਹਾਂ ਉਹਨਾਂ ਦੇ ਕੋਲ ਤਾਂ ਉਹਨਾਂ ਨੂੰ ਹਿਲਾ ਕੇ ਉਹਨਾਂ ਨੂੰ ਪੁੱਛਣਾ ਪੈਂਦਾ ਹੈ, ਉਹਨਾਂ ਨੂੰ ਕਹਿਣਾ ਪੈਂਦਾ ਹੈ ਕਿ ਤੁਹਾਡਾ ਚੈੱਕਅਪ ਕਰਨਾ ਹੈ। ਮਤਲਬ ਉਹ ਇੰਨੇ ਵੀ ਉਹ ਨਹੀਂ ਹੈਗੇ, ਐਕਟਿਵ ਨਹੀਂ ਹੈਗੇ, ਉਹ ਸਿਰਫ ਲੇਟੇ ਰਹਿੰਦੇ ਨੇ ਕਿਉਂਕਿ ਬਹੁਤ ਹੀ ਕਮਜ਼ੋਰੀ ਪੈ ਚੁੱਕੀ ਹੈ ਉਹਨਾਂ ਦੇ ਸਰੀਰ ਦੇ ਵਿੱਚ। ਬਾਹਰੋਂ ਕੋਈ ਫੂਡ ਉਹ ਲੈ ਨਹੀਂ ਰਹੇ, ਸਿਰਫ ਪਾਣੀ ਪੀ ਰਹੇ ਨੇ, ਜਿਹਦੇ ਕਰਕੇ ਉਹਨਾਂ ਦਾ ਬਲੱਡ ਪ੍ਰੈਸ਼ਰ ਤੇ ਹੋਰ ਸਾਰੀਆਂ ਜਿਹੜੀਆਂ ਆਰਗਨਸ ਨੇ, ਅਲਟੀਮੇਟਲੀ ਕਹਿ ਲਓ ਕਿ ਸੋਰਸ ਆਫ ਐਨਰਜੀ ਨਹੀਂ ਮਿਲ ਰਿਹਾ ਤਾਂ ਸ਼ਟ ਡਾਊਨ ਕਰ ਰਿਹਾ ਸਿਸਟਮ। ਅਲਟੀਮੇਟਲੀ ਉਹ ਮਲਟੀ ਆਰਗਨ ਫੇਲੀਅਰ ਦੇ ਵਿੱਚ ਜਾ ਕੇ ਉਹ ਉਹ ਕਿਸੇ ਵੀ ਟਾਈਮ, ਮਤਲਬ ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਆ ਉਹ ਸਟੇਬਲ ਨਹੀਂ ਹੈਗੀ, ਕ੍ਰਿਟੀਕਲ ਹੈ। ਕਿਸੇ ਵੀ ਟਾਈਮ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਸਕਦਾ ਹੈ ਤੇ ਉਹਨਾਂ ਨੂੰ ਕਾਰਡੀਅਕ ਅਰੈਸਟ ਜਾਂ ਕੋਈ ਇਦਾਂ ਦੇ ਇਸ਼ੂਜ਼ ਆ ਸਕਦੇ ਆ। ਤਾਂ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੂੰਗੀ ਕਿ ਉਹਨਾਂ ਦਾ ਜਜ਼ਬਾ, ਉਹਨਾਂ ਦਾ ਜੋਸ਼ ਇੰਨਾ ਜ਼ਿਆਦਾ ਸਲਾਹੁਣਯੋਗ ਹੈ ਕਿ ਸ਼ਾਇਦ ਹੀ ਕੋਈ ਅੱਜ ਉਹਨਾਂ ਨੂੰ ਇਕਤਾਲੀ ਦਿਨ ਹੋ ਗਏ ਹੋ ਗਏ ਨੇ ਕਿ ਉਹਨਾਂ ਨੇ ਕੁਝ ਵੀ ਨਹੀਂ ਖਾਧਾ ਪੀਤਾ, ਤਾਂ ਉਹ ਹਜੇ ਤੱਕ ਵੀ ਉਹ ਇਸ ਸੰਘਰਸ਼ ਨੂੰ ਜਾਰੀ ਰੱਖ ਰਹੇ ਨੇ। ਤਾਂ ਮੇਰੇ ਅਨੁਸਾਰ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਰੇ ਲੋਕ ਆਪਸ 'ਚ ਇਕੱਠੇ ਹੋ ਕੇ ਆਪਣੇ ਮਨ ਮਿਟਾਵ, ਜੋ ਵੀ ਪੋਲੀਟੀਕਲ ਇਸ਼ੂਜ਼ ਨੇ ਜਾਂ ਸਰਕਾਰਾਂ ਕਿ ਇਸ ਗੱਲ ਨੂੰ ਥੋੜ੍ਹਾ ਜਿਹਾ ਧਿਆਨ ਦੇਣ, ਉਹ ਇਸ ਗੱਲ ਨੂੰ ਸੋਚਣ, ਉਹ ਇਸ ਗੱਲ ਤੇ ਵਿਚਾਰ ਕਰਨ ਕਿ ਜੋ ਸਮੇਂ ਦੀ ਮੰਗ ਹੈ ਉਸ ਗੱਲ ਤੇ ਉਹ ਬੈਠ ਕੇ ਗੱਲ ਕਰਨ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਤਾਂ ਜੋ ਮਰਨ ਵਰਤ ਤੇ ਬੈਠੇ ਆ, ਉਹ ਅਲੱਗ ਇੱਕ ਉਹ ਇੱਕ ਵੱਖਰਾ ਟੌਪਿਕ ਹੈਗਾ ਹੀ ਹੈ, ਪਰ ਉਹਦੇ ਨਾਲ ਨਾਲ ਜਿੰਨੇ ਵੀ ਬਜ਼ੁਰਗ ਸਾਡੇ ਇੱਥੇ ਬਾਹਰ ਧਰਨਾ ਦਿੰਦੇ ਨੇ, ਜੋ ਬੈਠੇ ਨੇ, ਤੇ ਮਾਂ ਜਿਹੜੀਆਂ ਮਾਵਾਂ ਬੀਬੀਆਂ ਇੰਨੀਆਂ ਇੰਨੀ ਇੰਨੀ ਉਮਰ ਦੀਆਂ ਬੈਠੀਆਂ ਨੇ, ਜੇ ਉਹਨਾਂ ਨੂੰ ਦੇਖੀਏ, ਉਹਨਾਂ ਦਾ ਚੈੱਕਅਪ, ਉਹਨਾਂ ਦੀ ਸਕਰੀਨਿੰਗ ਕਰੀਏ, ਉਹਨਾਂ ਦਾ ਬਲੱਡ ਪ੍ਰੈਸ਼ਰ ਇੰਨਾ ਜ਼ਿਆਦਾ ਹਾਈ ਹੈ, ਕੋਈ ਸ਼ੂਗਰ ਦਾ ਮਰੀਜ਼ ਹੈ, ਕੋਈ ਕੋਈ ਹਾਰਟ ਦਾ ਮਰੀਜ਼ ਹੈ, ਤਾਂ ਉਹ ਇੰਨੀ ਠੰਡ 'ਚ ਬੈਠੇ ਨੇ, ਸਿਰਫ ਸਿਰਫ ਮਤਲਬ ਇੱਕ ਆਪਣੇ ਹੌਸਲੇ ਦੇ ਬਲਬੂਤੇ ਤੇ ਬੈਠੇ ਨੇ। ਅਦਰਵਾਈਜ਼ ਜੇ ਉਹ ਉਹਨਾਂ ਬੀਬੀਆਂ ਦੀ ਮੈਂ ਗੱਲ ਕਰਾਂ ਜਾਂ ਉਹਨਾਂ ਬਾਬਿਆਂ ਦੀ ਮੈਂ ਗੱਲ ਕਰਾਂ, ਉਹਨਾਂ ਨੂੰ ਜ਼ਰੂਰਤ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ ਰਜਾਈ ਦੇ ਵਿੱਚ ਬੈਠੇ ਹੋਣੇ ਚਾਹੀਦੇ ਆ, ਨਾ ਕਿ ਉਹ ਇੱਥੇ ਠੰਡ ਦੇ ਵਿੱਚ, ਇੱਥੇ ਕੋਰੇ ਵਿੱਚ ਠਰ ਰਹੇ ਹੋਣ। ਤਾਂ ਮੇਰੀ ਸਰਕਾਰ ਅੱਗੇ, ਸਾਰੇ ਲੋਕਾਂ ਅੱਗੇ ਇਹੀ ਅਪੀਲ ਹੈ ਕਿ ਸਾਰੇ ਰਲ ਮਿਲ ਕੇ ਇੱਕ ਇਸ ਇਸ ਹਸ ਇਸ ਮਸਲੇ ਦਾ ਹੱਲ ਕੱਢੀਏ ਕਿ ਸਾਰੇ ਲੋਕਾਂ ਦੀ ਜਾਨ, ਜਿਨ੍ਹਾਂ ਨੇ ਵੀ ਆਪਣੀ ਜਾਨ ਜੋਖਿਮ 'ਚ ਪਾਈ ਹੋਈ ਹੈ, ਕਿ ਆਪਾਂ ਉਹਨਾਂ ਨੂੰ ਬਚਾ ਸਕੀਏ। ਧੰਨਵਾਦ।